ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਮਨੁੱਖੀ ਜਨਮ ਵਿੱਚ ਕੀਤੇ ਪਾਪਾਂ ਕਾਰਨ ਸ਼ੇਰ ਦੀ ਜੂਨ ਮਿਲ ਗਈ ਸੀ। ਗੁਰੂ ਜੀ ਨੇ ਖੂੰਖਾਰ ਸ਼ੇਰਾਂ ਨੂੰ ਵੀ ਸ਼ਾਂਤ ਕਰ ਦਿੱਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਇਲਾਬਰਤਖੰਡ ਵਿੱਚ ਪਹੁੰਚ ਗਏ ਸਨ। ਉਹਨਾਂ ਨੂੰ ਉੱਥੇ ਜੰਗਲ ਵਿੱਚ ਇਕਾਂਤ ਸਥਾਨ ਮਿਲ ਗਿਆ ਸੀ, ਤਾਂ ਉੱਥੇ ਉਹ ਬਿਰਾਜਮਾਨ ਹੋ ਗਏ ਸਨ। ਉਸ ਜੰਗਲ ਵਿੱਚ ਕਰੋੜਾਂ ਸ਼ੇਰ ਰਹਿੰਦੇ ਸਨ। ਇਹ ਵੇਖ ਕੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਬਹੁਤ ਘਬਰਾ ਗਏ ਸਨ। ਜਦ ਗੁਰੂ ਜੀ ਨੇ ਉਹਨਾਂ ਵੱਲ ਵੇਖਿਆ ਤਾਂ ਭਾਈ ਮਰਦਾਨਾ ਜੀ ਨੂੰ ਕਿਹਾ, ਮਰਦਾਨਾ, ਰਬਾਬ ਛੇੜ, ਬਾਣੀ ਆਈ ਹੈ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤਾਂ ਗੁਰੂ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਗਾਇਨ ਕੀਤਾ। ਬਹੁਤ ਸਾਰੇ ਸ਼ੇਰ ਆ ਕੇ ਉਹਨਾਂ ਦੇ ਆਸ-ਪਾਸ ਬੈਠ ਗਏ ਸਨ। ਗੁਰੂ ਜੀ ਨੇ ਉਹਨਾਂ ਸ਼ੇਰਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਉਹਨਾਂ ਸ਼ੇਰਾਂ ਨੇ ਕਿਹਾ ਕਿ ਸਾਨੂੰ ਮਨੁੱਖੀ ਜੀਵਨ ਵਿੱਚ ਕੀਤੇ ਪਾਪਾਂ ਕਾਰਨ ਇਹ ਤਾਮਸ ਜੂਨ ਮਿਲੀ ਹੈ। ਇਸ ਤਾਮਸ ਜੂਨ ਵਿੱਚ ਅਸੀਂ ਬਹੁਤ ਕਸ਼ਟ ਭੋਗ ਰਹੇ ਹਾਂ। ਤੁਹਾਡਾ ਕੀਰਤਨ ਸੁਣ ਕੇ ਸਾਡਾ ਮਨ ਸ਼ਾਂਤ ਹੋ ਗਿਆ ਹੈ। ਗੁਰੂ ਜੀ ਨੇ ਕਿਹਾ ਕਿ ਤੁਹਾਡਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ? ਉਹਨਾਂ ਸ਼ੇਰਾਂ ਨੇ ਕਿਹਾ ਕਿ ਅਸੀਂ 100-100 ਯੋਜਨ ਤੱਕ ਸਭ ਪਸ਼ੂ ਪੰਛੀ ਖਾ ਲਏ ਹਨ। ਹੁਣ ਇੱਥੇ ਸਾਡੇ ਖਾਣ ਲਈ ਕੁਛ ਵੀ ਨਹੀਂ ਬਚਿਆ ਹੈ, ਜਿਸ ਨੂੰ ਖਾ ਕੇ ਅਸੀਂ ਆਪਣਾ ਗੁਜ਼ਾਰਾ ਕਰ ਸਕੀਏ। ਇਸ ਲਈ ਅਸੀਂ ਦਿਨ ਰਾਤ ਜਾਗਦੇ ਰਹਿੰਦੇ ਹਾਂ। ਜਿਸ ਨੂੰ ਮਾੜੀ ਜਿਹੀ ਨੀਂਦ ਆ ਜਾਵੇ, ਬਾਕੀ ਸ਼ੇਰ ਉਸ ਨੂੰ ਮਾਰ ਕੇ ਹੀ ਖਾ ਜਾਂਦੇ ਹਨ। ਅਸੀਂ ਬਹੁਤ ਔਖੇ ਹਾਂ, ਸਾਡੇ ਤੇ ਕਿਰਪਾ ਕਰੋ ਤਾਂ ਕਿ ਸਾਡਾ ਕਲਿਆਣ ਹੋ ਜਾਵੇ। ਗੁਰੂ ਜੀ ਨੇ ਕਿਹਾ ਕਿ ਤੁਸੀਂ ਸਾਡੀ ਸ਼ਰਨ ਵਿੱਚ ਆਏ ਹੋ ਅਤੇ ਤੁਹਾਨੂੰ ਪਾਪਾਂ ਦੀ ਸੋਝੀ ਹੋ ਗਈ ਹੈ। ਇਸ ਲਈ ਅਸੀਂ ਤੁਹਾਨੂੰ ਮਨੁੱਖੀ ਜਨਮ ਦੀ ਬਖਸ਼ਿਸ਼ ਕਰਾਂਗੇ। ਮਨੁੱਖੀ ਜਨਮ ਵਿੱਚ ਤੁਹਾਨੂੰ ਰਾਜ ਭਾਗ ਦੀ ਪ੍ਰਾਪਤੀ ਹੋਵੇਗੀ। ਜੇਕਰ ਤੁਸੀਂ ਕਰਤਾਰ ਦੇ ਸ਼ਬਦ ਦਾ ਅਭਿਆਸ ਕਰਦੇ ਰਹੇ ਤਾਂ ਤੁਹਾਡੇ ਜੀਵਨ ਵਿੱਚ ਸ਼ਾਂਤੀ ਰਹੇਗੀ। ਜੇ ਕਰਤਾਰ ਨੂੰ ਭੁਲਾ ਦਿੱਤਾ ਤਾਂ ਆਪਸ ਵਿੱਚ ਲੜ ਕੇ ਨਰਕਾਂ ਨੂੰ ਚਲੇ ਜਾਵੋਗੇ। ਉੱਥੋਂ ਉੱਠ ਕੇ ਗੁਰੂ ਜੀ ਨਗਰ ਵਿੱਚ ਆ ਗਏ ਸਨ। ਸਭ ਨਗਰ ਵਾਸੀ ਇਹ ਵੇਖ ਕੇ ਹੈਰਾਨ ਸਨ ਕਿ ਇਹ ਤਿੰਨ ਸੰਤ ਜੰਗਲ ਵਿੱਚ ਸ਼ੇਰਾਂ ਤੋਂ ਕਿਸ ਤਰ੍ਹਾਂ ਬਚ ਗਏ ਹਨ। ਉਹਨਾਂ ਸ਼ੇਰਾਂ ਨੇ ਤਾਂ 100-100 ਯੋਜਨ ਤੱਕ ਕੋਈ ਪਸ਼ੂ ਪੰਛੀ ਵੀ ਜਿਉਂਦਾ ਨਹੀਂ ਛੱਡਿਆ, ਸਭ ਨੂੰ ਖਾ ਲਿਆ ਹੈ। ਜਦ ਗੁਰੂ ਜੀ ਬਿਰਾਜਮਾਨ ਹੋ ਗਏ ਤਾਂ ਰਾਜੇ ਸਮੇਤ ਸਭ ਨਗਰ ਵਾਸੀਆਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਉਹਨਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਅਸੀਂ ਤਾਂ ਸ਼ੇਰਾਂ ਦੇ ਭੈ ਕਾਰਨ ਪਿੰਡ ਵਿੱਚ ਤੋਪਾਂ ਚਲਾਉਂਦੇ ਰਹਿੰਦੇ ਹਾਂ, ਤਾਂ ਜਾ ਕੇ ਕਿਤੇ ਸਾਡਾ ਬਚਾਅ ਹੁੰਦਾ ਹੈ। ਤੁਸੀਂ ਜੰਗਲ ਵਿੱਚ ਸ਼ੇਰਾਂ ਤੋਂ ਬਚ ਕੇ ਕਿਸ ਤਰ੍ਹਾਂ ਇਸ ਨਗਰ ਵਿੱਚ ਪਹੁੰਚ ਗਏ ਹੋ? ਭਾਈ ਬਾਲਾ ਜੀ ਨੇ ਕਿਹਾ, ਗੁਰੂ ਜੀ ਨੇ ਸ਼ੇਰਾਂ ਨੂੰ ਆਪਣਾ ਚੇਲੇ ਬਣਾ ਲਿਆ ਹੈ, ਇਸ ਲਈ ਹੁਣ ਉਹਨਾਂ ਸ਼ੇਰਾਂ ਦੀ ਗਤੀ ਹੋ ਜਾਣੀ ਹੈ ਅਤੇ ਉਹਨਾਂ ਨੇ ਕਿਸੇ ਨੂੰ ਵੀ ਮਾਰ ਕੇ ਨਹੀਂ ਖਾਣਾ ਹੈ। ਇਹ ਸੁਣ ਕੇ ਉੱਥੋਂ ਦਾ ਰਾਜਾ ਅਤੇ ਪਰਜਾ ਸਭ ਬਹੁਤ ਖੁਸ਼ ਹੋ ਗਏ ਸਨ। ਉਹ ਸਭ ਗੁਰੂ ਜੀ ਦੇ ਚਰਨੀਂ ਲੱਗ ਗਏ ਅਤੇ ਬੇਨਤੀ ਕੀਤੀ ਕਿ ਗੁਰੂ ਜੀ, ਸਾਡਾ ਵੀ ਕਲਿਆਣ ਕਰ ਦਿਓ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਕਰਤਾਰ ਦਾ ਸਿਮਰਨ ਕਰੋ, ਮਨ ਵਿੱਚ ਕਦੇ ਵੀ ਕ੍ਰੋਧ ਨਾ ਲਿਆਓ, ਸਭ ਨਾਲ ਨੇਕੀ ਕਰੋ, ਸਰੀਰ ਨੂੰ ਨਾਸ਼ਵੰਤ ਸਮਝੋ ਅਤੇ ਸ਼ਬਦ ਰੂਪੀ ਅੰਮ੍ਰਿਤ ਨੂੰ ਸਦਾ ਪੀਂਦੇ ਰਹੋ, ਤੁਹਾਡਾ ਕਲਿਆਣ ਹੋਵੇਗਾ। ਉਹਨਾਂ ਨੇ ਗੁਰੂ ਜੀ ਤੋਂ ਚਰਨ ਪਹੁਲ ਦੀ ਬਖਸ਼ਿਸ਼ ਪ੍ਰਾਪਤ ਕੀਤੀ ਅਤੇ ਗੁਰੂ ਜੀ ਦੇ ਉਪਦੇਸ਼ ਅਨੁਸਾਰ ਜੀਵਨ ਢਾਲ ਲਿਆ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰਕੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।